ਉਹ ਅਕਾਲੀ ਦਲ ਦੇ ਦੋ ਤਿੰਨ ਟੋਟੇ ਹੋ ਗਏ, ਦੋ ਤਿੰਨ ਹੋਰ ਹੋਣਗੇ ਹੁਣ, ਆਪਸ ਚ ਲੜਨ ਲੱਗ ਗਏ। ਉਹ ਉਹਨੂੰ ਕੁਝ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਉਹ ਕਹਿੰਦਾ ਮੈਂ ਅਕਾਲੀ ਦਲ ਆ, ਉਹ ਕਹਿੰਦਾ ਮੈਂ ਅਕਾਲੀ ਦਲ ਆ। ਕੋਈ ਐਂ ਕਹਿੰਦਾ ਵੀ ਮੈਂ ਪੰਜਾਬ ਆ, ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ? ਨਾ ਜੀ, ਹੁਣ ਮੈਂ ਬਣੂੰਗਾ, ਮੈਂ ਬਣੂੰਗਾ। ਕਾਂਗਰਸ ਵੀ ਇਹੀ ਕਹੀ ਜਾਂਦੀ ਹੈ। ਕਾਂਗਰਸ ਤਾਂ ਸੱਤ ਅੱਠ ਮੁੱਖ ਮੰਤਰੀ ਫਿਰਦੇ ਤੁਰੇ, ਹਨਾ, ਮੈਂ ਬਣੂੰਗਾ, ਮੈਂ ਬਣੂੰਗਾ। ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਵੀ ਆਹ ਕੁਰਸੀ ਮੇਰੀ, ਉਹ ਕੁਰਸੀ ਉਹਦੀ ਕਿਉਂ, ਮੇਰੀ ਇੱਧਰਲੇ ਪਾਸੇ ਕਿਉਂ, ਉਹਦੀ ਇੱਧਰਲੇ ਪਾਸੇ ਕਿਉਂ, ਐਂ ਲੜ ਪੈਂਦੇ ਨੇ। ਇਹਨਾਂ ਦੀਆਂ ਲੜਾਈਆਂ ਕੁਰਸੀ ਦੀਆਂ ਨੇ, ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਖੜਾ ਹੈ, ਤੁਹਾਡਾ ਭਾਈ ਖੜਾ ਹੈ। ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਤੁਹਾਡੇ 'ਚ ਵੀ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਘਰਦਿਆਂ ਨੂੰ ਕੋਈ ਨੌਕਰੀ ਮਿਲੀ ਹੋਊ। ਇੱਕ ਰੁਪਈਆ ਸਾਬਤ ਕਰ ਦਿਓ ਕਿ ਇੱਕ ਰੁਪਈਆ ਲੱਗ ਗਿਆ ਯਾਰ, ਭਗਵੰਤ ਮਾਨ ਨੂੰ ਚਾਹ ਪਿਉਣੀ ਪੈ ਗਈ ਇੱਕ ਰੁਪਈਏ ਦੀ। ਨੌਕਰੀ ਤਾਂ ਮਿਲ ਗਈ ਪਰ ਭਗਵੰਤ ਮਾਨ ਨੂੰ ਇੱਕ ਰੁਪਈਏ ਦੀ ਚਾਹ ਪਿਉਣੀ ਪੈ ਗਈ। ਸਾਬਤ ਕਰ ਦਿਓ ਜੀ। ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ, ਨਿਭਾਉਣੀ ਬਹੁਤ ਔਖੀ ਹੈ। ਸਿਫਾਰਿਸ਼ ਦੱਸ ਦਿਓ ਵੀ ਕਿਸੇ ਐਮਐਲਏ ਦੀ ਸਿਫਾਰਿਸ਼ ਜਾਂ ਮੰਤਰੀ ਦੀ ਸਿਫਾਰਿਸ਼ ਲੱਗ ਗਈ, ਸਾਡੇ ਮੁੰਡੇ ਦੇ ਨੰਬਰ ਵੱਧ ਸੀ, ਘੱਟ ਵਾਲਾ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ। ਇੱਕ ਇੱਕ ਬੰਦਾ ਖੜਾ ਕਰ ਦਿਓ ਜੀ, ਮੈਂ ਚੈਲੰਜ ਕਰਦਾ। ਇੱਕ ਪਚਵੰਜਾ ਹਜ਼ਾਰ ਚੋਂ ਇੱਕ ਬੰਦਾ ਖੜਾ ਕਰ। ਸੱਚੀ ਨੀਤ ਨਾਲ ਕੰਮ ਕਰਨਾ ਚਾਹੀਦਾ। ਫਿਰ ਜੇ ਅਸੀਂ ਵੀ ਐਂ ਕਰਨ ਲੱਗ ਗਏ, ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਹੀ ਰਹਿ ਗਿਆ ਜੀ। ਫਰਕ ਕੀ ਰਹਿ ਗਿਆ ਫਿਰ? ਲੋਕ ਕਹਿਣਗੇ ਯਾਰ ਫਿਰ ਉਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਇਹ ਲਿਆਏ ਸੀ, ਇਹ ਵੀ ਉਹੋ ਜਿਹੇ ਨਿਕਲੇ ਯਾਰ। ਕੁਛ ਤਾਂ ਡਿਫਰੈਂਟ ਹੋਵੇ, ਕੁਛ ਤਾਂ ਨਵਾਂ ਹੋਵੇ। ਫਿਰ ਉਹੀ ਬਿਜਲੀ, ਉਹੀ ਜੈਂਪਰ, ਉਹੀ ਤਾਰਾਂ, ਉਹੀ ਫਿਊਜ਼, ਉਹੀ ਟਰਾਂਸਫਾਰਮਰ, ਉਹੀ ਗ੍ਰਿਡ ਆਉਂਦੀ ਹੈ ਨਾ ਫਿਰ ਦਿਨੇ ਮੋਟਰ ਵਾਲੀ। ਰਾਤ ਨੂੰ ਮੱਛਰ ਤੋਂ ਗੋਡੇ ਖਵਾਉਣ ਦੀ ਲੋੜ ਤਾਂ ਨਹੀਂ ਪੈਂਦੀ, ਸੱਪਾਂ ਦੀਆਂ ਸਿਰੀਆਂ ਦੀ ਮੱਧਣ ਦੀ ਲੋੜ ਤਾਂ ਨਹੀਂ ਪੈਂਦੀ। ਦਿਨੇ ਹੀ ਦੇ ਦੋ, ਆਪੇ ਘਰੇ ਆਵੇ ਉਹ ਆ ਕੇ। ਉਹ ਮੈਨੂੰ ਤਾਂ ਮੈਂ ਕਿਤੇ ਚਲਾ ਗਿਆ ਇੱਥੇ ਖਮਾਣੋ ਕੋਲ ਇੱਕ ਪਿੰਡ ਜਿਹੇ ਚ, ਖੇਤ, ਮੈਂ ਖੇਤ ਬੈਠੇ ਸੀ ਉਹ। ਮੈਂ ਯਾਰ ਖੇਤ ਬੜਾ ਵਧੀਆ ਲੱਗਦਾ ਯਾਰ, ਬੜੇ ਵਧੀਆ ਦਰਖਤ ਲਾਏ ਹੋਏ ਨੇ, ਖੇਤ ਚੱਲਦੇ ਆ। ਖੇਤ ਗਏ, ਚਲੋ ਉੱਥੇ ਬੈਠੇ ਬਜ਼ੁਰਗ, ਉਹਨਾਂ ਨੇ ਗਾਹਾਂ ਟੈਲੀਫੋਨ ਜੇ ਕਰਤੇ, ਹੋਰ ਇਕੱਠੇ ਹੋ ਗਏ। ਚਲੋ ਮੈਂ ਥੋੜਾ ਜਿਹਾ ਟਾਈਮ ਹੈਗਾ ਸੀ, ਮੈਂ ਚੱਲ ਘੰਟਾ ਹੋਰ ਲਾ ਲੈਂਦੇ ਆ। ਉਹ ਇੱਕ ਬਜ਼ੁਰਗ ਕਹਿੰਦਾ ਕਹਿੰਦਾ ਲੈ ਸਾਡੇ ਪਿੰਡ ਦਾ ਇੱਕ ਬੁੜਾ ਹੈ, ਉਹ ਆਥਣੇ ਸ਼ਾਮ ਨੂੰ ਮੋਟਰ ਤੇ ਆਉਂਦਾ ਸਾਈਕਲ ਲੈ ਕੇ, ਝੋਲਾ ਲੈ ਕੇ, ਤਿੰਨੇ ਗ੍ਰਿਪ ਕੱਢ ਕੇ ਲੈ ਜਾਂਦਾ, ਕਹਿੰਦਾ ਕਿਤੇ ਆਟੋਮੈਟਿਕ ਹੀ ਨਾ ਚੱਲ ਪਈ ਰਾਤ ਨੂੰ ਯਾਰ, ਪਾਣੀ ਪਹਿਲਾਂ ਹੀ ਬਹੁਤ ਹੋਇਆ ਪਿਆ। ਮੈਂ ਕਿਹਾ ਅੱਛਾ ਜੀ। ਕਹਿੰਦਾ ਆਹ ਹਾਲਾਤ ਨੇ। ਆ ਮਾਵਾਂ ਭੈਣਾਂ ਬੈਠੀਆਂ ਨੇ, ਮੈਂ ਚੁੱਲ੍ਹੇ ਦੀ ਗੱਲ ਕੀਤੀ ਇਹ ਤੋਂ ਪਹਿਲਾਂ। ਵੀਰੋ, ਬਿਜਲੀ ਫ੍ਰੀ ਕਰਤੀ ਛੇ ਸੌ ਯੂਨਿਟ, ਕਿਸੇ ਦਾ ਪੈਂਤੀ ਸੌ ਬਿੱਲ ਆਉਂਦਾ ਸੀ, ਕਿਸੇ ਦਾ ਤਿੰਨ ਹਜ਼ਾਰ, ਕਿਸੇ ਦਾ ਪੱਚੀ ਸੌ। ਬਚ ਗਿਆ, ਬਚ ਗਿਆ ਤਾਂ ਇਹਨਾਂ ਕੋਲੇ ਬਚ ਗਿਆ ਨਾ। ਇਹ ਫਿਰ ਉਹਨੂੰ ਕਿਤੇ ਹੋਰ ਵਰਤਦੀਆਂ ਨੇ, ਜਵਾਕ ਵਾਸਤੇ ਫੀਸ ਜਾਂ ਕੋਈ ਕੱਪੜੇ ਲਿਆਂਦੇ, ਜਾਂ ਕੋਈ ਕੁੜੀ ਹੈ ਸਹੁਰਿਓਂ ਆਈ ਹੈ ਉਹਨੂੰ ਕੁਛ ਸੌ ਰੁਪਈਆ ਉਹਦੀ ਪਰਸ ਚ ਪਾਤਾ। ਆਪਣੇ ਰੀਤੀ ਰਿਵਾਜ ਨੇ ਇਹ, ਹਨਾ। ਹੁੰਦਾ ਕੀ ਸੌ ਰੁਪਈਏ ਨਾਲ ਕਿਹੜਾ ਕੁਛ ਹੋ ਜਾਂਦਾ ਹੈ, ਪਰ ਐ ਵੀ ਬਚਤਾ ਕਿ ਇਹਨਾਂ ਨੂੰ ਮਾਣ ਮਹਿਸੂਸ ਤਾਂ ਹੋਇਆ। ਕਿੱਥੇ ਐਂ ਕਰਦੀਆਂ ਸੀ ਵੀ ਸੌ ਰੁਪਈਆ ਹੈ ਨਹੀਂ, ਕੁੜੀ ਖਾਲੀ ਹੱਥ ਕਿਵੇਂ ਤੋਰੀਏ। ਤੇ ਏਦਾਂ ਹੀ ਏਦਾਂ ਹੀ ਬਿਜਲੀ ਹੋ ਗਈ, ਆ ਹਸਪਤਾਲ ਫ੍ਰੀ ਹੋ ਗਏ। ਔਰ ਕਿੰਨਾ ਸੋਹਣਾ ਹਸਪਤਾਲ ਬਣਾਇਆ, ਤੂੰ ਜਾ ਕੇ ਆਇਓ। ਮੈਂ ਕਹੇ ਨਹੀਂ ਕਹਿੰਦਾ ਕਿ ਬਿਮਾਰ ਹੋ ਕੇ ਜਾਣਾ ਹੁੰਦਾ, ਵੈਸੇ ਜਾ ਕੇ ਆਇਓ ਵੀ ਦੇਖ ਕੇ ਆਓ ਵੀ ਇੰਨੇ ਸੋਹਣੇ। ਕੈਨੇਡਾ ਅਮਰੀਕਾ 'ਚ ਤਾਂ ਮੈਂ ਦੇਖੇ ਸੀਗੇ ਇਹ ਹਸਪਤਾਲ, ਜੋ ਫੈਸਿਲਿਟੀਆਂ, ਜੋ ਮਸ਼ੀਨਾਂ। ਡਾਕਟਰ ਸਾਹਿਬ, ਇੱਕ ਤਾਂ ਸਾਡੇ ਦੋਨੇ ਹੀ ਡਾਕਟਰ ਨੇ ਨਾ, ਆਹ ਵੀ ਡਾਕਟਰ ਹੈ, ਉਧਰੋਂ ਉਹ ਵੀ ਡਾਕਟਰ ਹੈ। ਸਾਡੀ ਡਾਕਟਰਾਂ ਨਾਲ ਠੀਕ ਹੈ। ਸਾਡੀ ਡਾਕਟਰ ਬਲਜੀਤ ਕੌਰ ਵੀ ਹੈ, ਡਾਕਟਰ ਅਮਨ ਅਮਨਜੋਤ ਅਰੋੜਾ ਆਪਣੀ ਮੋਗੇ ਵਾਲੀ ਹੈਂ। ਡਾਕਟਰ ਤਾਂ ਖਾਸੇ ਨੇ ਆਪਣੇ ਕੋਲੇ, ਤੇਰਾਂ ਚੌਦਾਂ ਡਾਕਟਰ ਐਮ ਐਲ ਏ ਨੇ। ਤਾਂ ਮਤਲਬ ਤੁਹਾਡੀ ਸਿਹਤ ਨੂੰ ਕੋਈ ਖਤਰਾ ਨਹੀਂ। ਸੋ ਫੇਰ ਉਹੀ ਕਹਿਣਾ, ਚੰਗੇ ਭਲੇ ਡਾਕਟਰ ਸੀ, ਚੰਗੇ ਭਲੇ ਕਲੀਨਿਕ ਚੱਲਦੇ, ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ, ਜੇ ਕਿਤੇ ਇਹਨਾਂ ਦੀਆਂ ਕਰਤੂਤਾਂ ਠੀਕ ਨਿਕਲ ਆਉਂਦੀਆਂ ਤਾਂ ਆਏ ਆ ਜੀ। ਹੁਣ ਕਹਿੰਦੇ ਕਿਉਂ ਆ ਗਏ? ਅਸੀਂ ਕਿਹਾ ਹੁਣ ਤਾਂ ਆ ਗਏ, ਫਿਰ ਹੁਣ ਕੰਮ ਵੀ ਸਿੱਖ ਗਏ ਜੀ। ਹੁਣ ਨਹੀਂ, ਹੁਣ ਤਾਂ ਮੈਂ ਕਿਹਾ ਕੰਮ ਵੀ ਸਿੱਖ ਗਏ। ਪੌਣੇ ਚਾਰ ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆ ਨੂੰ, ਹੁਣ ਨਹੀਂ ਐ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ, ਤਜਰਬਾ ਵੀ ਬਥੇਰਾ ਹੋ ਗਿਆ। ਹੁਣ ਲੋਕ ਵੀ ਕਹਿਣ ਲੱਗੇ, ਕਹਿੰਦੇ ਮੇਰੇ ਕੰਨ ਜੇ ਚ ਕਹਿ ਦਿੰਦੇ ਨੇ, ਸਿੱਧਾ ਤਾਂ ਨਹੀਂ ਕਹਿੰਦੇ, ਜਦੋਂ ਗੱਡੀ 'ਚ ਨੇੜੇ ਤੇੜੇ ਜੇ ਜਾਨਾ, ਗਾਹਾਂ ਦੀ ਤਿਆਰੀ ਕਰ ਲਓ, ਗਾਹਾਂ ਵਾਲੀ ਬੱਸ, ਗਾਹਾਂ ਵਾਲੀ ਬੱਸ।
ਮੈਂ ਕਿਹਾ ਤਿਆਰੀ ਹੋਈ ਹੈ, ਮੇਰੀ ਕਾਹਦੀ ਤਿਆਰੀ ਹੈ, ਲੋਕ ਸੇਵਾ ਕਰਨੀ ਹੈ। ਜਿੰਨਾ ਮੌਕਾ ਇੱਧਰ ਮਿਲਿਆ ਓਨਾ ਇੱਥੇ ਦੇ ਦਾਂਗੇ, ਜੇ ਗਾਹਾਂ ਦੇ ਦੋਗੇ ਹੋਰ ਕਰ ਲਾਂਗੇ। ਐਸ ਐਸ ਐਫ ਬਣਾਈ, ਸੜਕ ਸੁਰੱਖਿਆ ਫੋਰਸ, ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ ਸੜਕ ਤੇ। ਪੰਜ ਹਜ਼ਾਰ ਤੋਂ ਵੱਧ ਬੰਦਾ ਮਰਦਾ ਸੀ ਸਾਲ 'ਚ ਪੰਜਾਬ 'ਚ। ਇਹ ਮੈਂ ਕਢਾਇਆ ਸੀ ਡਾਟਾ ਜਦੋਂ ਮੈਂ ਐਮਪੀ ਹੁੰਦਾ ਸੀ ਸੰਗਰੂਰ ਤੋਂ, ਪਾਰਲੀਮੈਂਟ 'ਚੋਂ ਡਾਟਾ ਕਢਾਇਆ ਸੀ ਮੈਂ। ਅੱਜ ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ, ਕਿਉਂਕਿ ਉਹ ਐਸ ਐਸ ਐਫ ਆ ਗਈ, ਨਵੇਂ ਮੁੰਡੇ ਨੇ, ਉਹਨਾਂ ਕੋਲੇ ਸਾਰਾ ਉਹੀ ਇੱਕ ਘੰਟਾ, ਉਹਨੂੰ ਗੋਲਡਨ ਗੋਲਡਨ ਆਵਰ ਕਹਿੰਦੇ ਆ ਡਾਕਟਰਾਂ ਦੀ ਭਾਸ਼ਾ 'ਚ, ਵੀ ਇੱਕ ਘੰਟੇ ਦੇ ਵਿੱਚ ਵਿੱਚ ਜੇ ਕਿਤੇ ਪੱਟੀ ਹੋ ਜੇ, ਖੂਨ ਰੁਕ ਜੇ ਤੇ ਹਸਪਤਾਲ ਕੋਈ ਨੇੜੇ ਤੇੜੇ ਦਾ ਆ ਜੇ ਤਾਂ ਬਚ ਜਾਨ ਬਚ ਜਾਂਦੀ ਹੈ। ਸੋ ਇਸ ਕਰਕੇ ਸਕੂਲਾਂ ਦੀ ਗੱਲ ਕਰ ਲੈਂਦੇ ਹਾਂ। ਸਕੂਲਾਂ 'ਚ ਕੌਣ ਪੜ੍ਹਦਾ? ਗਰੀਬਾਂ ਦੇ ਬੱਚੇ। ਕੀ ਕਰਨ ਜਾਂਦੇ ਸੀ ਉੱਥੇ? ਸਕੂਲਾਂ ਦੀ ਹਾਲਤ ਕੀ ਸੀ ਜਨਾਬ? ਕੀ ਕਰਨ ਜਾਂਦੇ ਸੀ? ਦਲੀਆ ਖਾਣ, ਮਿਡ ਡੇ ਮੀਲ ਬਸ। ਜਿਹੜੇ ਭਾਈ ਰੱਜਦੇ ਪੁੱਜਦੇ ਸੀ, ਜਿਨ੍ਹਾਂ ਕੋਲੇ ਪੈਸੇ ਪੂਸੇ ਸੀ, ਉਹ ਤਾਂ ਪ੍ਰਾਈਵੇਟ 'ਚ ਪੜਾਉਂਦੇ ਸੀ, ਉਹ ਤਾਂ ਸਰਕਾਰੀ ਵੱਲ ਮੂੰਹ ਨਹੀਂ ਕਰਦੇ। ਗਰੀਬਾਂ ਦੇ ਬੱਚਿਆਂ ਨੂੰ ਜਾਣਾ ਪੈਂਦਾ ਸੀ। ਹੁਣ ਇੰਨੇ ਵਧੀਆ ਬਣਾਤੇ ਸਰਕਾਰੀ ਸਕੂਲ ਕਿ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਪੰਜ ਸੌ, ਅੱਠ ਸੌ, ਅੱਠ ਸੌ ਪੰਜ, ਅੱਠ ਸੌ ਪੰਜ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ, ਡਾਕਟਰ ਬਣਨਗੇ ਹੁਣ ਉਹ। ਚਾਰ ਸੌ ਛਿਆਲੀ ਬੱਚੇ ਜੇਈ ਦਾ ਪੇਪਰ ਕਲੀਅਰ ਕਰ ਗਏ, ਔਖਾ, ਸਭ ਤੋਂ ਔਖਾ ਟੈਸਟ ਹੈ ਜੀ ਉਹ। ਚੁਤਾਲੀ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ। ਉਹ ਚੱਕਣਗੇ ਹੁਣ ਗਰੀਬੀਆਂ। ਜਦੋਂ ਉਹ ਨਾ ਕਰੋੜ ਕਰੋੜ ਰੁਪਏ ਦੇ, ਅੱਸੀ ਅੱਸੀ ਲੱਖ ਰੁਪਏ ਦੇ ਪੈਕੇਜ ਤੇ ਕੰਪਨੀਆਂ ਨੇ ਕਿਹਾ ਵੀ ਅੱਸੀ ਲੱਖ ਰੁਪਏ ਸਾਲ ਦਾ ਦੇਵਾਂਗੇ, ਸਾਡੇ ਨਾਲ ਸਾਈਨ ਕਰ ਲਾ, ਉਦੋਂ ਗਰੀਬੀ ਚੱਕੀ ਜਾਊਗੀ। ਇਹ ਨੀਲੇ ਕਾਰਡਾਂ ਨਾਲ, ਪੀਲੇ ਕਾਰਡਾਂ, ਲਾਲ ਕਾਰਡਾਂ ਨਾਲ ਨਹੀਂ ਚੱਕੀ ਜਾਣੀ ਜਨਾਬ, ਉਦੋਂ ਗਰੀਬੀ ਚੱਕੀ ਜਾਊਗੀ ਉਹਨਾਂ ਦੀ। ਜਵਾਕਾਂ ਨੂੰ ਪੜ੍ਹਾ ਦਿਓ। ਆ ਮਾਵਾਂ ਕੀ ਕਹਿੰਦੀਆਂ ਨੇ? ਮੈਂ ਰੋਜ਼ ਮਾਵਾਂ ਨੂੰ ਹੀ ਮਿਲਦਾ। ਇਹ ਕਹਿੰਦੀਆਂ ਪੁੱਤ ਸਾਡੀ ਤਾਂ ਜਿਵੇਂ ਔਖੀ ਸੌਖੀ ਹੁਣ ਲੰਘ ਗਈ, ਜਿੰਨੀ ਕੁ ਰਹਿ ਗਈ ਲੰਘ ਜੂ, ਜਵਾਕਾਂ ਦਾ ਕਰਦੇ ਕੁਛ, ਸਾਡੇ ਜਵਾਕਾਂ ਨੂੰ ਕਿਤੇ ਕੰਮ ਤੇ ਲਾ ਦੇ, ਸਾਡੇ ਜਵਾਕ ਪੜ੍ਹ ਲਿਖ ਕੇ ਫੇਰ ਘਰੇ ਮੁੜ ਆਏ। ਮੈਂ ਕਹਿੰਦਾ ਬੇਬੇ ਬਸ ਲੱਗਿਆ ਹੋਇਆ, ਕੋਈ ਗੱਲ ਨਹੀਂ, ਡਿਗਰੀਆਂ ਦਿਖਾਓ ਮੈਨੂੰ, ਉਹਨਾਂ ਕੋ ਪੇਪਰ ਦਿਓ ਤੇ ਲਾਉਂਦੇ ਆ ਤੁਹਾਡੇ ਕੋਲੇ, ਤੁਹਾਡੇ ਹੱਕ 'ਚ ਹੀ ਫੈਸਲੇ ਲਵਾਂਗੇ।
ਤੇ ਇਹਨਾਂ ਮਾਵਾਂ ਨੂੰ ਫਿਕਰ ਇਹ ਹੈ ਵੀ ਚਲ ਸਾਡੀ ਤਾਂ ਲੰਘ ਗਈ, ਅੱਧ ਪਚੱਧ ਰਹਿ ਗਈ, ਘੱਟੋ ਘੱਟ ਅਸੀਂ ਅੱਖਾਂ ਦੇ ਸਾਹਮਣੇ ਸਾਡੇ ਘਰ ਨੂੰ, ਸਾਡੀ ਕਬੀਲਦਾਰੀ ਨੂੰ ਲੀਹ ਤੇ ਚੜ੍ਹਦਾ ਤਾਂ ਦੇਖ ਜਾਈਏ। ਆਹ ਦੁੱਖ ਹੈ, ਆਹ ਦੁੱਖ ਹੈ।